ਸਤਿ ਸ਼੍ਰੀ ਅਕਾਲ ਜੀ। ਤਿੰਨ ਮੁੰਡਿਆਂ ਦੇ ਤੇ ਚਾਰ ਕੁੜੀਆਂ ਦੇ ਰਿਸ਼ਤੇ ਦੇਖੋ ਨਵੇਂ ਆ ਜੀ ਬਾਰਾਂ ਦਸੰਬਰ ਦੇ। ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਪਰਿਵਾਰ ਨਾਲ ਜੁੜਨਾ ਰਿਸ਼ਤੇ ਦੀ ਸਿੱਧੀ ਗੱਲਬਾਤ ਕਰਨ ਲਈ। ਰਿਸ਼ਤਾ ਹੈ ਜੀ ਘਰੇਲੂ ਕੁੜੀ ਦਾ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਆ ਸੇਖੋਂ, ਜ਼ਿਲ੍ਹਾ ਬਠਿੰਡੇ ਤੋਂ ਆ। ਕੱਦ ਲੜਕੀ ਦਾ ਪੰਜ ਫੁੱਟ ਚਾਰ ਇੰਚ, ਜਨਮ ਦੋ ਹਜ਼ਾਰ ਇੱਕ ਦਾ, ਪੜ੍ਹਾਈ ਬੀਏ ਪਾਸ। ਫੈਮਿਲੀ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ। ਲੋੜ ਆ ਮੁੰਡਾ ਜੱਟ ਸਿੱਖ ਪਰਿਵਾਰ ਤੋਂ, ਨਸ਼ਾ ਰਹਿਤ ਹੋਵੇ, ਜ਼ਮੀਨ ਛੇ ਕਿੱਲੇ ਤੱਕ ਆਉਂਦੀ ਹੋਵੇ। ਰਿਸ਼ਤੇ ਦਾ ਸਕਰੀਨਸ਼ਾਟ ਲੈਣਾ ਜੀ ਤੁਸੀਂ, ਸਿਰਫ ਸਾਨੂੰ WhatsApp 'ਤੇ ਰਿਸ਼ਤੇ ਦਾ ਸਕਰੀਨਸ਼ਾਟ ਭੇਜਣਾ, ਅਸੀਂ ਤੁਹਾਨੂੰ ਰਿਸ਼ਤਾ ਸੈਂਡ ਕਰ ਦਾਂਗੇ ਜੀ। ਤੁਸੀਂ ਸਿੱਧੀ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋਗੇ। ਅਗਲਾ ਜਿਹੜਾ ਰਿਸ਼ਤਾ ਗਾ ਉਹ ਲੜਕੀ ਦਾ ਰਿਸ਼ਤਾ ਗਾ, ਵਧੀਆ ਪਰਿਵਾਰ ਤੋਂ ਆ। ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਆ ਉੱਪਲ, ਜ਼ਿਲ੍ਹਾ ਜਲੰਧਰ, ਜਨਮ ਬਾਈ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਅਠਾਨਵੇਂ, ਕੱਦ ਪੰਜ ਚਾਰ, ਪੜ੍ਹਾਈ ਬੀਏ ਪਾਸ, ਇੱਕ ਭੈਣ ਦੋ ਭਰਾ ਨੇ। ਪ੍ਰਾਈਵੇਟ ਜੋਬ ਕਰਦਾ ਜੀ ਭਰਾ, ਮਾਤਾ ਪਿਤਾ ਨੇ ਫੈਮਿਲੀ 'ਚ। ਲੋੜ ਆ ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ ਦੋ ਤੋਂ ਚਾਰ ਕਿੱਲੇ ਤੱਕ ਆਉਂਦੀ ਹੋਵੇ ਜੀ। ਰਿਸ਼ਤਾ ਸਕਰੀਨਸ਼ਾਟ ਲੈਣਾ, ਫਿਰ ਜੁੜਨਾ, ਫਾਲਤੂ ਫੋਨ ਨਹੀਂ ਕਰਨਾ ਹੈਗਾ ਗਾ। ਅਗਲਾ ਜਿਹੜਾ ਰਿਸ਼ਤਾ ਹੈਗਾ ਮੁੰਡੇ ਦਾ ਰਿਸ਼ਤਾ, ਨਾਮ ਹੈ ਅਨੁਜ ਮਹਾਜਨ, ਜਨਮ ਬਾਰਾਂ ਦਸ ਉੱਨੀ ਸੌ ਬਾਨਵੇਂ, ਕੱਦ ਪੰਜ ਛੇ, ਪੜ੍ਹਾਈ ਕੰਪਿਊਟਰ ਇੰਜੀਨੀਅਰਿੰਗ, ਤਿੰਨ ਈਅਰ ਡਿਪਲੋਮਾ, ਜ਼ਿਲ੍ਹਾ ਅੰਮ੍ਰਿਤਸਰ, ਗੁੱਡ ਜੋਬ, ਵਧੀਆ ਸੈਲਰੀ ਆ। ਮਾਤਾ ਜੀ ਤੇ ਇੱਕ ਭਰਾ ਹੈ ਜੀ, ਪਿਤਾ ਮੁੰਡੇ ਦੇ ਐਕਸਪਾਇਰ ਆ। ਲੋੜ ਆ ਘਰੇਲੂ ਕੰਮਕਾਰ ਵਾਲੀ ਕੁੜੀ ਦਾ ਰਿਸ਼ਤਾ ਹੋਵੇ, ਬੱਚਾ ਨਾ ਹੋਵੇ, ਡਿਵੋਰਸ ਵਿਚਾਰਯੋਗ। ਬਾਕੀ ਨੰਬਰ ਪਰਿਵਾਰ ਦਾ ਦਿੱਤਾ ਗਿਆ ਕਿ ਡਾਇਰੈਕਟ ਗੱਲਬਾਤ ਕਰਨੀ ਹੈ ਤੁਸੀਂ। ਅਗਲਾ ਜਿਹੜਾ ਰਿਸ਼ਤਾ ਹੈਗਾ ਜੀ ਕੁੜੀ ਦਾ, ਨਾਮ ਕੌਰ, ਕਾਸਟ ਆ ਜੱਟ ਸਿੱਖ, ਜ਼ਿਲ੍ਹਾ ਸੰਗਰੂਰ, ਗੋਤ ਗਿੱਲ, ਜਨਮ ਉੱਨੀ ਸੌ ਛਿਆਨਵੇਂ ਜੀ, ਕੱਦ ਪੰਜ ਪੰਜ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਘਰੇ ਆ ਲੜਕੀ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਮੈਰਿਡ ਆ। ਲੋੜ ਹੈ ਜੀ ਮੁੰਡਾ ਕੈਨੇਡਾ ਦਾ ਪੀਆਰ ਹੋਵੇ ਤੇ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਹੈ ਜੀ ਨਾਮ ਕੌਰ, ਕਾਸਟ ਆ ਰਾਮਗੜ੍ਹੀਆ ਸਿੱਖ, ਗੋਤ ਵਿਰਦੀ, ਕੰਮ ਘਰੇ ਸਿਲਾਈ ਦਾ ਜਾਣਦੀ ਹੈ, ਜਨਮ ਇੱਕ ਇੱਕ ਉੱਨੀ ਸੌ ਅਠਾਨਵੇਂ, ਕੱਦ ਪੰਜ ਛੇ, ਪੜ੍ਹਾਈ ਬੀਏ ਪਾਸ, ਜ਼ਿਲ੍ਹਾ ਮਾਨਸਾ, ਪਰਿਵਾਰ 'ਚ ਮਾਤਾ ਪਿਤਾ, ਦੋ ਸਿਸਟਰ, ਇੱਕ ਭਰਾ। ਲੋੜ ਆ ਮੁੰਡਾ ਰਾਮਗੜ੍ਹੀਆ ਕਾਸਟ ਤੋਂ ਹੋਵੇ, ਮੁੰਡਾ ਨਸ਼ਾ ਰਹਿਤ ਤੇ ਕੰਮਕਾਰ ਵਧੀਆ ਕਰਦਾ ਹੋਵੇ। ਇਹ ਜਿਵੇਂ ਰਿਸ਼ਤਾ ਹੈਗਾ ਮਾਨਸਾ ਤੋਂ, ਨੇੜੇ ਵਾਲੇ ਪਰਿਵਾਰ ਵਾਲੇ ਰਿਸ਼ਤਾ ਲੈਣ ਲਈ ਸੰਪਰਕ ਕਰਨ। ਰਿਸ਼ਤਾ ਪੰਜਾਹ ਕੁ ਕਿਲੋਮੀਟਰ ਤੱਕ ਹੀ ਕਰਨਾ ਗਾ, ਦੂਰ ਤੋਂ ਬਹੁਤ ਰਿਸ਼ਤੇ ਆ ਰਹੇ ਹੈਗੇ। ਅਗਲਾ ਰਿਸ਼ਤਾ ਹੈ, ਨਾਮ ਹੈ ਮਨਜੀਤ ਸਿੰਘ, ਜ਼ਿਲ੍ਹਾ ਫਿਰੋਜ਼ਪੁਰ, ਕਾਸਟ ਆ ਰਾਮਗੜ੍ਹੀਆ, ਜਨਮ ਸਤਾਰਾਂ ਨੌ ਉੱਨੀ ਸੌ ਪਚਾਨਵੇਂ, ਕੱਦ ਪੰਜ ਨੌ, ਜ਼ਮੀਨ ਦੋ ਕਿੱਲੇ, ਗੋਤ ਆ ਬਾੜੇ, ਪੜ੍ਹਾਈ ਬੀਏ ਤੇ ਸਟੈਨੋ ਕੰਪਿਊਟਰ ਕੋਰਸ, ਵਰਕ ਤਹਿਸੀਲ ਕੰਪਲੈਕਸ ਗੁਰੂ ਹਰਸਹਾਏ ਵਿੱਚ ਟਾਈਪਿਸਟ, ਆਫਿਸ ਚੈਂਬਰ ਨੰਬਰ ਛੱਤੀ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਲੋੜ ਆ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਡਾਇਰੈਕਟ ਗੱਲਬਾਤ ਕਰਨੀ ਆ। ਨੰਬਰ ਹੈ ਜੀ ਨੜਿਨਵੇਂ ਇੱਕ ਸੌ ਚੁਤਾਲੀ ਇਕਾਹਠ ਅੱਠ ਸੌ ਪਝੱਤਰ।
ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ। ਪਰਿਵਾਰ ਡਾਇਰੈਕਟ ਗੱਲਬਾਤ ਤੁਹਾਡੇ ਨਾਲ ਕਰੂਗਾ। ਰਿਸ਼ਤੇ ਦਾ ਨੰਬਰ ਦੇ ਦਿੱਤਾ ਗਿਆ ਹੈਗਾ। ਅਗਲਾ ਜਿਹੜਾ ਰਿਸ਼ਤਾ ਜੀ, ਮੁੰਡੇ ਦਾ ਰਿਸ਼ਤਾ ਦੇਖੋ। ਨਾਮ ਹੈ ਸੁਖਜਿੰਦਰ ਸਿੰਘ, ਜ਼ਿਲ੍ਹਾ ਫਰੀਦਕੋਟ, ਪੜ੍ਹਾਈ ਪਲੱਸ ਟੂ ਤੇ ਨਾਲ ਹੀ ਕੰਪਿਊਟਰ ਕੋਰਸ ਦਾ ਕੰਪਿਊਟਰ ਕੋਰਸ ਕਰਿਆ ਹੋਇਆ, ਕੱਦ ਪੰਜ ਨੌ, ਇੱਕ ਭੈਣ ਮੁੰਡੇ ਦੀ ਮੈਰਿਡ ਆ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਲੋੜ ਆ ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਪਰਿਵਾਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਬਾਈ ਤੇਤੀ ਜ਼ੀਰੋ ਬਿਆਸੀ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਬਾਕੀ ਇੰਸਟਾਗ੍ਰਾਮ 'ਤੇ ਜਿਹੜੇ ਵੀਰ ਭਾਈ ਪਹਿਲੀ ਵਾਰ ਜੁੜਦੇ ਆ, ਚੈਨਲ ਨੂੰ ਫੋਲੋ ਤੇ ਹਰ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅਗਲੇ ਰਿਸ਼ਤਿਆਂ ਦੇ ਜਿਹੜੇ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਜੀ। ਸਾਡੇ ਕੋਲ ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਹੁੰਦੇ ਆ, ਐਡ ਰਾਹੀਂ ਰਿਸ਼ਤੇ ਹੋ ਵੀ ਰਹੇ ਆ। ਧੰਨਵਾਦ ਜੀ।